ਪੰਜਾਬ ਦੇ ਵਿੱਚ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ ਹੈ, ਕਿਉਂਕਿ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਲੁਧਿਆਣਾ ਦੇ ਵਿੱਚ ਪਹਿਲਾਂ ਕਾਰਵਾਈ ਕੀਤੀ ਗਈ, ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋਏ ਉਸ ਨੂੰ ਢਹਿ ਢੇਰੀ ਕੀਤਾ ਗਿਆ, ਉਸ ਤੋਂ ਬਾਅਦ ਅੱਜ ਪਟਿਆਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਹੁਣ ਰੋਪੜ ਦੇ ਵਿੱਚ ਨਸ਼ਾ ਤਸਕਰ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਰੋਪੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਨੇ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਰੋਪੜ ਪੁਲਿਸ ਦੇ ਵੱਲੋਂ ਅੱਜ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਦੇ ਘਰ ਦੇ ਉੱਤੇ ਜੇਸੀਬੀ ਚਲਾ ਦਿੱਤੀ ਗਈ ਹੈ। ਰੋਪੜ ਦੇ ਸਦਾਵਰ ਦੇ ਇਲਾਕੇ ਦੇ ਵਿੱਚ ਇੱਕ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਛਾਪੇਮਾਰੀ ਜਿਹੜੀ ਕੀਤੀ ਗਈ ਤੇ ਇਸੇ ਦੇ ਦੌਰਾਨ ਇੱਕ ਘਰ ਦੇ ਉੱਤੇ ਜੇਸੀਬੀ ਜਿਹੜੀ ਚਲਾ ਦਿੱਤੀ ਗਈ ਤੇ ਮਕਾਨ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਗੱਲ ਕੀਤੀ ਜਾਵੇ ਤਾਂ ਦੋਵੇਂ ਪਤੀ ਪਤਨੀ ਰਲ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ, ਜੋ ਇਸ ਵਕਤ ਜ਼ਮਾਨਤ ਦੇ ਉੱਤੇ ਬਾਹਰ ਆਏ ਨੇ। ਤੇ ਇਸੇ ਦੇ ਦੌਰਾਨ ਐਸਐਸਪੀ ਰੋਪੜ ਦੇ ਵੱਲੋਂ ਦੱਸਿਆ ਗਿਆ ਹੈ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਜਾਣਗੀਆਂ, ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਏਗਾ। ਦੋਵੇਂ ਪਤੀ ਪਤਨੀ ਅਤੇ ਤਿੰਨ ਐਨਡੀਪੀਐਸ ਐਕਟ ਦੇ ਮਾਮਲੇ ਦੇ ਵਿੱਚ ਦੱਸਿਆ ਗਿਆ ਕਿ ਇਹਨਾਂ ਤੋਂ ਇਲਾਵਾ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ, ਇਹਨਾਂ ਦੇ ਵੱਲੋਂ ਇਹ ਲਗਾਤਾਰ ਨਸ਼ਾ ਸਪਲਾਈ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਸੀ। ਡਿਪਟੀ ਕਮਿਸ਼ਨਰ ਰੋਪੜ ਹਿਮਾਂਸ਼ੂ ਜੈਨ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਜੰਗ ਜਿਹੜੀ ਹੈ ਉਹ ਛੇੜੀ ਗਈ ਹੈ। ਜੋ ਵਿਅਕਤੀ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਜਿਹੜਾ ਸੈਂਟਰ ਬਣਾਏ ਗਏ ਨੇ, ਲੇਕਿਨ ਜੋ ਨਸ਼ਾ ਵੇਚਣਗੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਕੀਤੀ ਜਾਣੀ ਹੈ। ਤੇ ਇਸੇ ਦੇ ਦੌਰਾਨ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਉਸ ਦੇ ਵਿੱਚ ਅਹਿਮ ਫੈਸਲੇ ਜਿਹੜੇ ਲਏ ਗਏ ਨੇ। ਤੇ ਇਸੇ ਦੇ ਦੌਰਾਨ ਦੱਸ ਦਈਏ ਕਿ ਨਸ਼ਿਆਂ ਦੇ ਉੱਤੇ ਠੱਲ ਪਾਉਣ ਦੇ ਲਈ, ਨਸ਼ੇ ਨੂੰ ਜੜ ਤੋਂ ਪੁੱਟਣ ਦੇ ਲਈ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਦੇ ਵੱਲੋਂ ਕੈਬਨਿਟ ਸਬ ਕਮੇਟੀ ਦਾ ਆਯੋਜਨ ਜਿਹੜਾ ਕੀਤਾ ਗਿਆ। ਮੈਂਬਰ ਜਿਹੜੇ ਨੇ ਪੰਜ ਚੁਣੇ ਗਏ ਨੇ, ਪੰਜ ਮੰਤਰੀ ਚੁਣੇ ਗਏ ਨੇ, ਜਿਨ੍ਹਾਂ ਦੇ ਵੱਲੋਂ ਹੁਣ ਨਿਗਰਾਨੀ ਜਿਹੜੀ ਕੀਤੀ ਜਾਏਗੀ ਨਸ਼ੇ ਨੂੰ ਠੱਲ ਪਾਉਣ ਦੇ ਲਈ, ਡਰੱਗ ਦੇ ਕੇਸ ਘਟਾਉਣ ਦੇ ਲਈ, ਡਰੱਗ ਨੂੰ ਜੜ ਤੋਂ ਪੁੱਟਣ ਦੇ ਲਈ ਜੋ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੁਣ ਐਕਟਿਵ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਜਿੱਥੇ ਡੀਸੀ ਐਸਐਸਪੀ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਉਸੇ ਤੋਂ ਬਾਅਦ ਹੁਣ ਪੰਜ ਮੈਂਬਰੀ ਕਮੇਟੀ ਦਾ ਗਠਨ ਜਿਹੜਾ ਕੀਤਾ ਗਿਆ। ਸਬ ਕਮੇਟੀ ਮੈਂਬਰੀ ਇਹ ਹੋਏਗੀ, ਜਿਸ ਦੇ ਵਿੱਚ ਦੱਸ ਦਈਏ ਕਿ ਗੱਲਬਾਤ ਵੀ ਕੀਤੀ ਜਾਣੀ ਹੈ। ਪੰਜ ਜਿਹੜੇ ਮੰਤਰੀ ਨੇ, ਇਹਨਾਂ ਦੇ ਵੱਲੋਂ ਸਾਰਾ ਧਿਆਨ ਰੱਖਿਆ ਜਾਏਗਾ ਕਿ ਆਖਰਕਾਰ ਕਿੱਥੋਂ ਡਰੱਗ ਜਿਹੜਾ ਆ ਰਿਹਾ ਹੈ, ਕਿਹਨਾਂ ਦੇ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ, ਕਿੱਥੇ ਜੋ ਨੇ ਨਸ਼ੇ ਦੀ ਸਪਲਾਈ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਸਾਰੀ ਚੈਨ ਚੱਲ ਰਹੀ ਹੈ। ਉਸ ਮੈਂਬਰੀ ਕਮੇਟੀ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜਾ ਇਸ ਦੇ ਉੱਤੇ ਨਿਗਾਹ ਜਿਹੜੀ ਰੱਖੀ ਜਾਣੀ ਹੈ। ਸੋ ਇੱਕ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰੋਪੜ ਪੁਲਿਸ ਦੇ ਵੱਲੋਂ ਘਰ ਦੇ ਉੱਤੇ ਕਾਰਵਾਈ, ਜਿਹੜੇ ਨਸ਼ਾ ਤਸਕਰੀ ਕਰਦੇ ਸਨ ਪਤੀ ਪਤਨੀ, ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਲਗਾਤਾਰ ਲੁਧਿਆਣੇ ਦੇ ਵਿੱਚ, ਪਟਿਆਲੇ ਦੇ ਵਿੱਚ ਤੇ ਹੁਣ ਰੋਪੜ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ ਤੇ ਇਸੇ ਦੇ ਦੌਰਾਨ ਐਸਐਸਪੀ ਦੇ ਵੱਲੋਂ ਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਕਿ ਕੁਝ ਕਹਿੰਦੇ ਉਹ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਨਹੀਂ, ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈ ਔਰ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਾਰੀ ਟੀਮ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਕਿ ਜਿ- ਜਿਹੜੇ ਵੀ ਨਸ਼ੇ ਦੇ ਤਸਕਰ ਹੈ, ਜਿਹੜੇ ਸਮਗਲਰਸ ਹੈ, ਮੇਨ ਹੈ, ਉਹਨਾਂ ਦੇ ਪ੍ਰਾਪਰਟੀ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਵੀ ਪੰਜਾਬ ਸਰਕਾਰ ਦੇ ਨਿਰਦੇਸ਼ ਹੈ। ਇਹਦੇ ਨਾਲ ਨਾਲ ਅਸੀਂ ਓਟ clinics, rehab centre, drug de addiction centre, ਇਹਨਾਂ ਤੇ ਵੀ ਅਸੀਂ ਇਹਨਾਂ ਨੂੰ ਵੀ ਰਿਫਾਰਮ ਕਰ ਰਹੇ ਹਾਂ। ਸਗੋਂ ਇਹਨਾਂ ਦੀ ਬਿਲਕੁਲ ਅ, ਅਸੀਂ ਇੱਕਦਮ ਟਰਾਂਸਫੋਰਮੇਸ਼ਨ ਲੈ ਕੇ ਆ ਰਹੇ ਹਾਂ। ਸਟਾਫ, ਇਕਵਿਪਮੈਂਟ, ਟੈਸਟਿੰਗ ਕਿੱਟਾਂ, ਮੈਡੀਸਿਨ, ਸਾਰਾ ਕੁਝ ਉੱਥੇ ਮੌਕੇ ਤੇ ਉਪਲਬਧ ਕਰਾ ਰਹੇ ਹਾਂ, ਬੈੱਡਸ ਵਗੈਰਾ ਉਪਲਬਧ ਕਰਾ ਰਹੇ ਹਾਂ। ਬਾਕੀ ਜਿਹੜਾ ਅੱਜ ਜੋ ਕਾਰਵਾਈ ਕੀਤੀ ਹੈ, ਉਹਦੇ ਬਾਰੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਇੱਕ ਵਾਰ ਉਹ ਡਿਟੇਲ ਦੱਸ ਦੇਣ।
ਬਿਲਕੁਲ ਜੀ, ਜਿਹੜੀ ਸ- ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਲਗਾਤਾਰ ਐਨਫੋਰਸਮੈਂਟ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ, ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਹੈ ਤਾਂ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਈਓ ਰੂਪਨਗਰ ਤੇ ਆਪਣੇ ਐਸਐਚਓ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਨੇ, ਇੱਕ ਆਸ਼ਾ ਹੈਗੀ ਹੈ, ਇੱਕ ਉਹਦਾ ਹਸਬੈਂਡ ਹੈਗਾ ਅ, ਅਮੀਰ ਖਾਨ, ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ। ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ। ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈਗਾ। ਦੂਜਾ ਇਹ ਕਲੀਅਰ ਕੱਟ ਹੈਗਾ ਹੈ ਕਿ ਜੋ ਵੀ ਬੰਦਾ ਇਲੀਗਲ ਪ੍ਰਾਪਰਟੀ ਬਣਾਊਗਾ ਨਸ਼ਿਆਂ ਦੇ ਥਰੂ ਜਾਂ ਹੋਰ ਕਿਸੇ ਵੀ ਇਲੀਗਲ ਕੰਮਾਂ ਦੇ ਥਰੂ, ਕ੍ਰਿਮੀਨਲ ਨੈਟਵਰਕ ਦੇ ਥਰੂ, ਤਾਂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਕਿ ਉਹਨੂੰ ਜ਼ਬਤ ਕੀਤਾ ਜਾਵੇ, ਸੀਜ਼ ਕੀਤਾ ਜਾਵੇ। ਅਗਰ ਉਹ ਇਲੀਗਲ ਹੈਗੀ ਹੈ ਤਾਂ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਵੀ ਕੀਤਾ ਜਾਵੇ।
ਸਰ, ਦੋਨੇ ਮੀਆਂ ਵੀ
ਬਿਲਕੁਲ, ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ, ਅੱਗੇ ਵੀ ਜਿਹੜਾ ਹੈਗਾ ਇਹਨਾਂ ਦੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜਾ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ।
ਸਰ, ਕਿੰਨੀ ਕੁਆਂਟੀਟੀ ਇਹਨਾਂ ਕੋਲ ਰਿਕਵਰ ਹੋਈ? ਕਮਰਸ਼ੀਅਲ ਕੁਆਂਟੀਟੀ ਵੀ ਸੀ?
ਨਹੀਂ, ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਖਿਲਾਫ। ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਦੇ ਹੈਗੇ ਨੇ, ਬਟ ਹੈਬਿਚੁਅਲ ਆਫੈਂਡਰਸ ਹੈਗੇ ਨੇ। ਦੋਹਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਹੈਗੇ ਨੇ ਔਰ ਇਹ ਆਊਟ ਆਫ ਬੇਲ ਹੈਗੇ ਨੇ ਇਸ ਟਾਈਮ ਤੇ।
ਸਰ, ਕੀ ਸੁਨੇਹਾ? ਹਾਲੇ ਵੀ ਲੋਕ ਸੁਧਰ ਨਹੀਂ ਰਹੇ।
ਬਿਲਕੁਲ, ਦੇਖੋ ਜੀ, message is loud and clear ਕਿ ਜਿਹੜੇ ਵੀ ਨਸ਼ੇ ਦਾ ਕੰਮ ਕਰ ਰਹੇ ਹੈਗੇ ਨੇ, ਵੇਚ ਰਹੇ ਹੈਗੇ ਨੇ, ਉਹ ਜਾਂ ਤੇ ਬਿਜ਼ਨਸ ਛੱਡ ਦੇਣ ਜਾਂ ਤੇ ਫਿਰ ਪੂਨ- ਕਾਨੂੰਨੀ ਕਾਰਵਾਈ ਕਰਨ ਦੇ ਦੇ ਖਿਲਾਫ ਜਿਹੜਾ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਤਿਆਰ ਰਹਿਣ। ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਜੇਲ੍ਹ ਦੇ ਖਿ- ਅ, ਪਿੱਛੇ ਭੇਜਿਆ ਜਾਊਗਾ।